इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇੱਕ ਕਾਨਫਰੰਸ ਕਰਕੇ ਉਹਨਾਂ ਦਾ ਸਿੱਧੇ ਸਰਕਾਰ ਦੇ ਨਾਲ ਆਵਾਜ਼ ਮੇਰੀ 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 ਬੇਰੀ ਬਹੰਤੀ ਸੁਣੋ ਮੈਂ ਕਿਹਾ ਜੋ ਤੁਹਾਨੂੰ ਤੁਸੀਂ ਸੁਣਿਆ ਸ਼ਾਇਦ ਕਿ ਬਾਬਾ ਬਲਵੀਰ ਸਿੰਘ ਉਹਨਾਂ ਦੀ ਇੱਕ ਜਥੇਬੰਦੀ ਆ 96 ਕਰੋੜੀ ਉਹਨਾਂ ਦਾ ਕਬਜ਼ੇ ਦਾ ਝਗੜਾ ਸੀ ਬਾਬਾ ਮਾਨ ਸਿੰਘ ਨਾਲ ਤੇ ਝਗੜਾ ਉਹ ਕਿਸੇ ਢੰਗ ਦੇ ਨਾਲ ਮੁਕਾਇਆ ਜਾ ਸਕਦਾ ਸੀਗਾ ਸਾਡਾ ਰੋਜ਼ ਸਭ ਤੋਂ ਵੱਡਾ ਸਰਕਾਰ ਦੇ ਖਿਲਾਫ ਆ ਵੀ ਸਰਕਾਰ ਨੇ ਕਿਹੜੇ ਪੈ 4 ਵਜੇ ਸਵੇਰੇ ਤੜਕੇ ਨਿਤਨੇ ਮੇਲੇ ਅੰਦਰ ਵੜ ਕੇ ਮਰਿਆਦਾ ਦਾ ਲੰਘਣ ਕਰਕੇ ਕਿਹਨੇ ਹੁਕਮ ਦਿੱਤਾ ਕਿਹਨੇ ਗੋਲੀਆਂ ਦਾ ਹੁਕਮ ਦਿੱਤਾ ਇੱਥੇ ਤਾਂ ਰੋਜ਼ ਨਿੰਦੀ ਜਾਂਦੀ ਜੀ ਕਿੱਦਾਂ ਚੱਲੀ ਕਿਵੇਂ ਚੱਲੀ ਤੇ ਹੁਣ ਆਪਣੀ ਬਾਰ ਨੂੰ ਕਿਉਂ ਹੁਣ ਮਾਲ ਉੱਥੇ ਗੁਰੂ ਸਾਹਿਬ ਹੋਰ ਸੀਗੇ ਹਣ ਵੀ ਤਾਂ ਉਹ ਹੀ ਗੁਰੂ ਸਾਹਿਬ ਸੀ ਨਾ ਹਣ ਵੀ ਤਾਂ ਗੁਰੂ ਘਰ ਉਹ ਹੀ ਸੀ ਨਾ ਤੇ ਸਾਡਾ ਇਸ ਕਰਕੇ ਬਾਬੇ ਬਾਬਿਆਂ ਨਾਲ ਨਹੀਂ ਕੋਈ ਝਗੜਾ ਹਿਸਦਾ ਇਹ ਚਾਹੁੰਦੇ ਆ ਕਿ ਜੇ ਕੋਈ ਝਗੜਾ ਥੀ ਉਹਨਾਂ ਦਾ ਉਹਨੂੰ ਬੈਠ ਕੇ ਹੱਲ ਕਰ ਦੇ ਤੇ ਸਰਕਾਰ ਨੂੰ ਕੀ दखਲਅਦਾਜ਼ੀ ਕਰਨ ਦੀ ਲੋੜ ਸੀ ਵੀ ਅੰਦਰ ਜਾ ਕੇ ਤੜਕੇ ਵੜ ਕੇ ਦਾ ਉੱਥੇ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਅਥਰੂ ਗਾਇ ਸਿੱਟ ਕੇ ਅੰਦਰ ਖੰਡ ਬਾੜ ਚੱਲਦਾ ਸੀ ਖੰਡਤ ਕੀਤਾ ਇਹ ਜਿਹੜੀ ਮਰਿਆਦਾ ਆ ਉਹ ਤਾਂ ਮਰਿਆਦਾ ਗੁਰੂ ਘਰ ਦੀ ਸਾਰਿਆਂ ਤੇ ਹੀ ਆ ਜੇ ਆਪਾਂ ਕੋਈ ਗਨਾਹ ਕਰੀਏ ਤਾਂ ਆਪਾਂ ਫਿਰ ਬਖਸ਼ੇ ਜਾਵਾਂਗੇ ਜੇ ਕੋਈ ਦੂਜਾ ਕਰੇ ਤਾਂ ਫਿਰ ਉਹ ਗੁਨਾਹਗਾਰ ਤੇ ਆਪਾਂ ਫਿਰ ਆਪਾਂ ਬਰੀ ਹੋਗਾ ਜੀ ਸੋ ਇਸ ਕਰਕੇ ਬਾਬਾ ਜੀ ਨਾਲ ਨਹੀਂ ਸੀ ਸਿਰਫ ਹੈਗਾ ਸਾਡਾ ਅੱਜ ਹੀ ਮੈਂ ਤੁਹਾਨੂੰ ਵੀਡੀਓ ਰਾਹੀਂ ਕਹਿਣਾ ਚਾਹਣਾ ਕਿ ਸਰਕਾਰ ਨੇ ਜੋ ਕੁਝ ਕੀਤਾ ਉਹ ਸਰਕਾਰ ਉਤਰਦਾਇਆ ਗਿਆ ਹੋਮ ਨੇਸ਼ਨ ਉਤਰਦਾਇਆ ਗਿਆ ਆ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਆ ਉਹਦੇ ਉਤਰਦਾਇਆ ਗਿਆ ਜਿਹੜੀ ਰਿਪੋਰਟ ਆਈ ਆ ਮੁੱਖ ਮੰਤਰੀ ਦੇ ਇਹ ਹੁਣ 파ਰਸੋ ਜੇ ਸਿੰਘ ਸਾਹਿਬ ਨੂੰ ਦਿਆਂਗੇ ਮੇਰਾ ਮੈਂ ਨਹੀਂ ਇਹਦੇ ਬਾਰੇ ਕੋਈ ਵੀ ਕਹਿੰਦਾ ਮੈਂ ਤਾਂ ਤੁਹਾਨੂੰ ਕਿਉਂਕਿ ਸਿੰਪਲ ਤੁਸੀਂ ਮੈਨੂੰ ਸਵਾਲ ਕੀਤਾ ਸੀ ਉਹਦੀ ਰਿਪੋਰਟ ਹੋਣਾ ਸੀ ਅਕਾਲ ਤੱਕ ਤੁਹਾਨੂੰ ਪਰਸੋਂ ਦਿੱਤੀ ਜਾਊਗੀ ਉਹਦੇ ਲਈ ਤੁਹਾਨੂੰ ਕਾਪੀਆਂ ਮਿਲ ਜਾਣਗੀਆਂ ਜਿਹੜਾ ਧਰਨਾ ਚੱਲਦਾ ਪਿਆ ਉੱਥੇ ਲਗਾਤਾਰ ਚੱਰੀ ਰਿਹਾ ਧਰਨਾ ਹੁਣ ਜਿਹੜਾ ਆ ਉਹਦੇ ਬਾਰੇ ਸੋਚ ਲਾਂਗੇ ਬੈਠ ਕੇ ਵੀ ਤਾਂ ਕਿ ਕਿਉਂਕਿ ਰਿਪੋਰਟ ਆ ਗਈ ਆ ਉਸ ਤੋਂ ਬਾਅਦ ਫੇਰ ਸੋਚਾਂਗੇ ਉਹ ਅੱਜ ਵੀ ਸਾਡੇ ਉਹ ਅੱਜ ਵੀ ਸਾਡੀ ਉੱਥੇ ਚੰਡੀਗੜ੍ਹ ਦੇ ਵਿੱਚ ਤਰੀਕ ਸੀ ਜਿਹੜੇ ਰੋੜਾ ਸਾਹਿਬ ਜਿਨ੍ਹਾਂ ਨੇ ਕੇਸ ਪਾਇਆ ਆ ਅੱਜ ਕੱਲ ਵੀ ਸਾਡੇ ਐਡਵੋਕੇਟ ਆਪਣੇ ਵਕੀਲ ਸਾਹਿਬ ਪੁਲੀਚੇ ਖੋਂ ਗਏ ਸੀ ਅੱਜ ਵੀ ਗਏ ਹੋ ਆ ਤੇ ਸਰਕਾਰ ਦਾ ਵੀ ਵਕੀਲ ਸੀ ਸਾਡਾ ਵੀ ਉੱਥੇ ਵਕੀਲ ਸੀ ਉਹ ਸਾਡੀ ਲਗਭਗ ਸਹਿਮਤੀ ਬਣ ਗਈ ਅਸੀਂ ਤਾਂ ਹਾਈ ਕੋਰਟ ਦੇ ਵਿੱਚ ਕਿਹਾ ਹੀ ਇਹ ਸੀਗਾ ਕਿ ਅਸੀਂ ਇਹਨੂੰ ਪ੍ਰਾਤਨ ਦੇਖਦੇ ਅਨੁਸਾਰ ਜਿਹੜੀ ਵੀ ਕਾਰਵਾਈ ਹੋਊਗੀ ਉਹ ਹੀ ਕਰਵਾਵਾਂਗੇ ਤੇ ਸਾਡੀ ਅੰਡਰਟੇਕਿੰਗ ਅੱਜ ਵੀ ਆ ਤੇ ਅਸੀਂ ਉਸੇ ਤੇ ਖੜੇ ਆ ਤੇ ਜਿਨ੍ਹਾਂ ਨੇ ਉਹ ਕਾਰ ਸੇਵਾ ਕਰਨੀ ਆ ਜਿਹਨੇ ਉਹ ਸੇਵਾ ਸ਼ੁਰੂ ਕੀਤੀ ਆ ਉਹ ਵੀ ਇਸ ਗੱਲ ਦੇ ਉੱਤੇ ਹੀ ਆ ਇਹ ਪ੍ਰਾਤਨ ਦਿਖ ਮੁਤਾਬਕ ਇਹਦੀ ਜਿਹੜੀ ਸੇਵਾ ਕੀਤੀ। ਸਾਡੇ ਇਹਨਾਂ ਨੂੰ ਕਿਸਾਨ ਜਿਹੜੇ ਨੇ ਦਿੱਲੀ ਨੂੰ ਘੂਰ ਰਹੇ ਨੇ ਸ਼ਨਾਬਲੀ ਕੌਂਸਲ ਪ੍ਰਬੰਧਕ ਕਮੇਟੀ ਸਹਿਯੋਗ ਕਰੇਗੀ ਕਿਉਂਕਿ ਲੰਗਰਾਂ ਦੀ ਜ਼ਰੂਰਤ ਪੈਂਦੀ ਹੈ ਹੋਰ ਸਹਿਯੋਗ ਦੀ ਲੋੜ ਪੈਂਦੀ ਹੈ। ਜਿਲੇ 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 ਕੋਈ ਅਪਰੋਚ ਕੰਮਗਾ ਜ਼ਰੂਰ ਕਰਾਂਗੇ ਸਾਡਾ ਫਰਜ਼ ਬਣਦਾ। ਭਾਈ ਕੌਂਕੇ ਬਾਰੇ ਇਕਰ ਕੀਤਾ ਕਿ 30-40 ਸਾਲ ਪੁਰਾਣੇ ਜਿਹੜੇ ਮਾਮਲੇ ਆ ਉਹਨਾਂ ਨੂੰ ਬੜਾ ਉਭਾਰਿਆ ਜਾ ਰਿਹਾ। ਭਾਈ ਮੋਹਨ ਸਿੰਘ ਕੌਂਕੇ ਦਾ ਮੁੱਦਾ ਉਹ ਵੀ ਨਹੀਂ ਕਿ ਉਹਨਾਂ ਨੂੰ ਮੁੱਦਾ ਨਹੀਂ। ਦੇਖੋ ਭਾਈ ਗੁਰਦੇਵ ਸਿੰਘ ਕੌਂਕੇ ਸਤਿਕਾਰਯੋਗ ਸਿੱਖ ਪੰਥ ਦੀ ਸક્રિયਤਾ ਆ। ਹੁਣ ਅੱਜ ਇੱਕ ਸਵਾਲ ਇਹ ਵੀ ਉਠਿਆ ਵੀ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਯੋਰ ਕੀਤੀ ਆ ਇਹ 10 ਤਰੀਕ ਨੂੰ ਸਿਕਯੋਰ 210 10 ਸਿਕਯੋਰ ਕੀਤੀ ਆ 210 ਤੇ 210 ਤੋਂ ਬਾਅਦ 13 ਸਾਲ ਉਹ ਵੀ ਚੁੱਪ ਰਹੇ ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਰਾਈ ਜਾਂਦੀ ਆ ਭਾਈ ਕੌਂਕੇ ਦਾ ਦੇਖੋ ਮੇਰੀ ਬੇਨਤੀ ਸੁਣੋ ਮੇਰਾ ਕਿਉਂਕਿ ਸੁਭਾਅ ਵੀ ਆ ਮੈਂ ਇਹ ਨਹੀਂ ਕਹਿੰਦਾ ਅਸੀਂ ਸਰਦਾਰ ਪੂਰਨ ਸਿੰਘ ਹੁੰਦਲ ਨਾ 5-7-10 ਦਿਨ ਪਹਿਲਾਂ ਫਿਆਲਕਾ ਸਾਹਿਬ ਇੱਥੋਂ ਗਏ ਸੀ ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਤੱਕ ਗਏ ਫਿਰ ਮਹਾਰਾਜਾ ਅਬਰਿੰਦਰ ਸਿੰਘ ਬੇਲੇਬੀਜ ਦੀ ਇਨਕੁਆਰੀ ਪੜਤਾਲ ਹੋਈ ਫਿਰ ਇਹਦੇ ਬਰਾਂਟ ਆਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ ਉਹ ਸਾਰਾ ਮਲੰਕਣ ਕਰਕੇ ਜਿਹੜੀ ਕੱਲ ਟੀਮ ਮੈਂ ਬਣਾਈ ਉਹਦੇ ਵਿੱਚ ਦੋ ਤਾਂ ਰਿਟਾਇਰਡ ਡਿਸਟ੍ਰਿਕਟ ਕਟਾਰਨੀ ਹਨ ਪਨੀਰ ਸਿੰਘ ਉਹ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇয়াল ਦੀ ਬੇਟੀ ਆ ਸਿਆਲਕਾ ਸਾਡਾ ਆਪਣਾ ਮੈਂਬਰ ਹੈ ਤੇ ਪੂਰਨ ਸਿੰਘ ਹੰਦਲ ਬਹੁਤ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਨਾਂਬਰ ਫੌਜਦਾਰੀ ਦੇ ਵਕੀਲ ਹੈ ਸੋ ਅਸੀਂ ਉਸ ਪਰਿਵਾਰ ਦੇ ਕੋਲ ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦੇਊਗਾ ਤੇ ਅਸੀਂ ਇਹ ਚਾਹੁੰਦੇ ਨਹੀਂ ਵੀ ਕੋਈ ਲੀਡ ਲਵੇ ਇਹ ਕਿਉਂਕਿ ਕੌਮ ਦਾ ਜੱਫੇਦਾਰ ਤੇ ਉਹਦੇ ਲਈ ਅਸੀਂ ਪੈਰ ਵਹੀਲੇ ਕੋਈ ਜਿਹੜੀ ਆ ਕਸਰ ਗੰਗਾਸ਼ ਨਹੀਂ ਛੱਡਾਂਗੇ ਸਾਦੀ ਕੈਲੰਡਰ ਵਿਵਾਦ ਕਰਕੇ ਜਿਵੇਂ ਪੁਲਿਸ ਸੰਗਠਨ ਅਜੋਕ ਤਰੋਂ ਬਣਾ ਰੀਆਂ ਪਾਕਿਸਤਾਨ ਦੇ ਵਿੱਚ ਘੌਰਤਾਵਾ ਤੇ ਕੋਈ ਸੌਂਦੀ ਕਮੇਟੀ ਇਹੋ ਜਿਹਾ ਕਰੇਗੀ ਇਹ ਇਹ ਦੇਖੋ ਇਹ ਰਾਤ ਬਣਾਇਆ ਜਾਵੇ ਇਹ ਸ਼੍ਰੀ ਅਕਾਲ ਤਖਸਾਲ ਦੇ ਰਿਵਿਊ ਚ ਆਉਂਦਾ ਆ ਉਹਨਾਂ ਨੇ ਕਰਨਾ ਜੇ ਦੇ ਕਹਿਣਗੇ ਸਾਨੂੰ ਅਸੀਂ ਫੇਰ ਤੇ ਵੀ ਵਰਕ ਕਰ ਲਾਂਗੇ ਵਾਹਿਗੁਰੂ ਜੀ ਕਰੋ ਅੱਛਾ ਵਾਹਿਗੁਰੂ ਕੀ ਕਰਨਾ ਹੈ ਇਹ ਤੁਸੀਂ ਜੇ ਦੇ ਬਸ ਸਭ ਤੋਂ ਪਹਿਲਾਂ ਤਖਸਿਲੀ ਦਮਦਮਾ ਸਾਹਿਬ ਦੇ ਸਾਫ ਕਾ ਜਥੇਦਾਰ ਮੈਂਬਰ ਐਸਜੀਪੀਸੀ ਸਿੰਘ ਸਾਹਿਬ ਗਾਨੀ ਬਲਵੰਤ ਸਿੰਘ ਜੀ ਨੰਦਗੜ ਉਹ ਅੱਜ ਚਲਾਣਾ ਕਰ ਗਏ ਉਹਨਾਂ ਦਾ ਸੋਗਮਤਾ ਸੀ ਮੂਲ ਮੰਤਰ ਤੇ ਜਾਪ ਕਰਕੇ ਪਤਗੋੜ ਦੇ ਚਾਹਨਾ ਦੇ ਵਿੱਚ ਅਰਦਾਸ ਕੀਤੀ ਦੂਸਰਾ ਸਾਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂਕਿ ਜਿਹੜਾ ਸਾਊਂਡ ਸਿਸਟਮ ਹੈ ਬਹੁਤ ਪੁਰਾਣਾ ਹੋ ਚੁੱਕਾ ਇਹ ਆਧੁਨਿਕ ਤਕਨੀਕ ਦੇ ਉੱਤੇ ਇਹਨੂੰ ਨਵਾਂ ਸਾਊਂਡ ਸਿਸਟਮ ਕਰਨ ਦੀ ਲਾਉਣ ਦੀ ਜਿਹੜੀ ਆ ਉਹ ਪ੍ਰਵਾਨ ਵੀ ਦਿੱਤੀ ਗਈ ਉਹ ਤੋਂ ਇਲਾਵਾ ਗੁਰਦੁਆਰਾ ਸ਼ਹੀਦਗੰਜ ਤਨਤਨ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਉਹਨੂੰ ਵੀ ਯੂਟਿਊਬਰ ਸੋਸ਼ਲ ਜਿਹੜਾ ਸਾਡਾ ਚੈਨਲ ਹੈ ਉਹ ਤੋਂ ਹੀ ਪ੍ਰਸਾਰਤ ਕੀਤਾ ਜਾਇਆ ਕਰੂਗਾ ਕਿਉਂਕਿ ਦੇਖਣ ਵਿੱਚ ਬਹੁਤ ਸ਼ਿਕਾਇਤਾਂ ਆਈਆਂ ਕਿ ਉਹ ਚੈਨਲ ਦੇ ਵਿੱਚ ਬੜੀ ਵੱਡੇ ਪੱਧਰ ਤੇ ਜਿਹੜੀ ਆ ਚੋਰੀ ਕੀਤੀ ਜਾਂਦੀ ਆ ਇਸ ਕਰਕੇ ਉਹਨੂੰ ਵੀ ਅਸੀਂ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਹੁਣ ਯੂਟਿਊਬ ਜਿਹੜਾ ਸਾਡਾ ਸਰੋ ਮੰਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਆ। ਉਹ ਤੇ ਜਿਹੜਾ ਉਹ ਕੀਤਾ ਜਾਊਗਾ। ਤੀਸਰਾ ਇੱਕ ਬਹੁਤ ਵੱਡਾ ਅਹਿਮ ਸਿਗਾ ਕੇ ਤਖਤ ਸਿਹੀ ਕਾਲ ਤੱਕ ਸਾਹ ਬਲੋ ਗੁਰਦੁਆਰਾ ਅਕਾਲੀ ਬੂੰਗਾ ਜਿਹੜਾ ਸultanpur Lodhi ਕਾਲ ਬੂੰਗਾ। ਉਹ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਉਥੇ ਵੱਡੇ ਪੱਧਰ ਤੇ ਫਾਇਰਿੰਗ ਕੀਤੀ ਗਈ। ਉਹਦੇ ਲਈ ਸ਼ਮਣੇ ਗੋਦਾਰਾ ਪ੍ਰਬੰਧਕ ਕਮੇਟੀ ਨੂੰ ਉਦੇਸ਼ ਹੋਇਆ ਸੀ ਕਿ ਉਹ ਕਮੇਟੀ ਬਣਾ ਕੇ ਉਹਦੀ ਸਾਰੀ ਜਿਹੜੀ ਆ ਉਹ ਰਿਪੋਰਟ ਕੀਤੀ ਜਾਵੇ। ਅੱਜ ਉਹ 6 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਜਿਤ ਭਾਈਕਰਵਾ ਸਿੰਘ ਖਾਲਸਾ ਐਡ ਕਰਦੇ ਸੀ। ਉਹਨਾਂ ਨੇ ਅੱਜ ਰਿਪੋਰਟ ਸੌਂਪ ਦਿੱਤੀ ਆ। ਔਰ ਉਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੇ ਉਸ ਰਿਪੋਰਟ ਬਣਾਉਣ ਲਈ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਔਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਸੀ ਜਿਹਨਾਂ ਨੇ ਪਾਤੀ ਦਰਜ ਕੀਤੇ ਉਹਨਾਂ ਨਾਲ ਵੀ ਉਹਨਾਂ ਦੇ ਵੀ ਬਿਆਨ ਰਿਕਾਰਡ ਕੀਤੇ ਸਿੰਘ ਸਾਹਿਬ ਗਾਨੀ ਬਲਬੀਰ ਸਿੰਘ ਜੀ ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਇਸੇ ਤਰ੍ਹਾਂ ਤੇ ਗੰਮੀ ਮਾਨ ਸਿੰਘ ਜੀ ਜਿਹੜੇ ਉਹ ਦੂਸਰੇ ਧੜੇ ਤੋਂ ਜਿਹਨਾਂ ਨੇ ਇਲਾਜ ਕਰਦੇ ਸੀ ਪੇ ਕਬਜ਼ਾ ਕੀਤਾ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਜੇਲ੍ਹ ਦੇ ਵਿੱਚ ਜਿਹੜੇ ਸਗੇ ਉਹਨਾਂ ਦੇ ਵੀ ਨਾਲ ਜਾ ਕੇ ਇਹਨਾਂ ਮੀਟਿੰਗਾਂ ਮੁਲਾਕਾਤਾਂ ਕਰਕੇ ਤੇ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਕੁਝ ਆਂਡ ਗਵਾਂਡ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਉਹ ਤੋਂ ਇਲਾਵਾ ਫਿਰ ਜਿਹੜੇ ਚੈਨਲ ਸਗੇ ਉਹ ਚੈਨਲ ਵਾਲੇ ਦੋ ਬੱਚੇ ਸੀ ਪੀਟੀਸੀ ਦੇ ਇੱਕ ਦੀਆਂ ਤਾਂ ਉਂਗਲੀਆਂ ਤੋੜ ਦਿੱਤੀਆਂ ਉਂਗਲਾਂ ਵੀ ਬੇਰਹਿਮੀ ਨਾਲ ਤੋੜੀਆਂ ਕੈਮਰਾ ਖੋਲਿਆ ਪਰ ਲੱਕੀਲੀ ਕਹ ਲਓ ਵੀ ਕਈ ਵਾਰੀ ਪਿੱਛੇ ਸਬੂਤ ਬੰਦਾ ਛੱਡ ਜਾਂਦਾ ਉਹਨਾਂ ਦੇ ਕੋਲ ਇੱਕ ਹੋਰ ਵੀਡੀਓ ਸੀ ਜਿਹੜੀ ਉਹਨੇ ਮੌਕੇ ਤੇ ਰਿਕਾਰਡ ਕੀਤੀ ਆ ਉਹ ਵੀ ਸਾਨੂੰ ਨਹੀਂ ਪੈਨ ਡਰਾਈਵ ਪਾ ਕੇ ਸਾਡੇ ਸਬੂਤ ਦਿੱਤੀ ਆ ਉਹਦੇ ਵਿੱਚ ਲਗਭਗ ਹਜ਼ਾਰ ਤੋਂ ਉੱਤੇ ਆਟੋਮੈਟਿਕ ਵੈਪਨਾਂ ਨਾਲ ਗੋਲੀਆਂ ਚੱਲੀਆਂ। ਇਸੇ ਤਰਜ਼ ਤੇ ਐਸਐਸਪੀ ਤੇ ਡੀਸੀ ਸਾਹਿਬ ਨੂੰ ਵੀ ਨਹੀਂ ਸੰਪਰਕ ਕੀਤਾ ਇਥੋਂ ਚਿੱਠੀਆਂ ਵੀ ਅਸੀਂ ਲਿਖੀਆਂ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਤੇ ਐਸਐਸਪੀ ਸਾਹਿਬਾਂ ਤਾਂ ਮਿਲੀ ਨਹੀਂ। ਉਹ ਕਹਿੰਦੇ ਕਿ ਕਿਧਰੇ ਚਲ ਗਏ 2 3 4 ਦਿਨ ਉਹਨਾਂ ਨੂੰ ਰੀਕਦੇ ਵੀ ਰਹੇ। ਹੋਰ ਵੀ ਜਿੰਨੇ ਅਧਿਕਾਰੀ ਸੀ ਉਹ ਵੀ ਸਾਰੇ ੜੀਕਦੇ ਰਹੇ ਪਰ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਬਾਰਨਲ ਕੀਤਾ ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ ਉਹਨਾਂ ਦੇ ਸਪੁਰਦ ਕੀਤੀ ਜਾਊਗੀ ਮੁੱਖ ਤੌਰ ਤੇ ਤਿੰਨ ਸਵਾਲ ਸਿਗੇ ਪਹਿਲਾ ਸਵਾਲ ਪੇ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ ਉਹਦੀ ਉਲੰਘਣਾ ਹੋਈ ਆ ਦੂਸਰਾ ਕਿਸ ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ ਜਾਂਦ ਕੇ ਅੰਦਰਲੇ ਪਾਸੇ ਕਿਸੇ ਪੱਖ ਤੋਂ ਵੀ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਚੁਣੌਤੀ ਨਹੀਂ ਸੀ ਦੀ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਸਨ ਤੇ ਤੀਸਰਾ ਫਿਰ ਬੂਟਾ ਸਮੇਤ ਅੰਦਰ ਜਾ ਕੇ ਉੱਤੇ ਤਾਬੜ-ਤਾਬੜ ਗੋਈਆਂ ਚਲਾਉਣੀਆਂ ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਸੀ ਨਹੀਂ ਰਿਪੋਰਟ ਦੇ ਵਿੱਚ ਉਹ ਸਾਰਾ ਵਰਣਨ ਕਰ ਦਿੱਤਾ ਔਰ ਇਹ ਵੀ ਇਹ ਨਹੀਂ ਵਰਣਨ ਕੀਤਾ ਕਿ ਹਾਜ ਤੱਕ ਸਰਕਾਰ ਇਸ ਮਸਲੇ ਤੇ ਚੁੱਪ ਬੈਠੀ ਆ ਅਕਸਰ ਦੇਖਣੇ ਵਿੱਚ ਆਇਆ ਕਿ ਜੇਲੇ ਕਿਸੇ ਹੋਰ ਪਾਸੇ ਕੋ ਬੇਅਦਬੀ ਹੋਵੇ ਹੋਰ ਝਗੜਾ ਹੋਵੇ ਬੜੇ ਜੋਸ਼ੋ ਕਰੋਸ਼ ਦੇ ਨਾਲ ਆਪਾਂ ਵਾਹਾਂ ਟੰਗ ਟੰਗੇ ਜਾ ਕੇ ਉੱਤੇ ਵਿਖਿਆਨ ਕਰਦੇ ਆਂ ਪਰ ਇੱਥੇ ਸਹਿਬ ਗੁਰੂ ਨਾਨਕ ਦੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਦੋ ਤਿੰਨ ਦਿਨ ਬਾਅਦ ਸੀ ਤੇ ਇੱਥੇ ਕੋਈ ਮਰਿਆਦਾ ਦਾ ਨਹੀਂ ਕਿਸੇ ਨੇ ਧਿਆਨ ਕੀਤਾ ਗੋਲੀਆਂ ਚਲਾਉਣ ਦਾ ਕਿਸੇ ਨੇ ਨਹੀਂ ਧਿਆਨ ਕੀਤਾ ਇਸ ਤੌਰ ਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੇ ਅੱਜ ਜਿਹੜੀ ਉਹ ਰਿਪੋਰਟ ਦਿੱਤੀ ਆ ਉਹ ਦੇਵਾਂਗੇ ਤਾਂ ਅਸੀਂ ਅਕਾਲ ਤਖਤ ਨੂੰ ਇਹਨਾਂ ਨੇ ਜਿਹੜਾ ਮੁੱਖ ਤੌਰ ਤੇ ਕੋ ਦੋਚੀਆ ਉਹ ਹੀ ਨਹੀਂ ਅੰਦਰ ਰਾਤ ਕਰ ਦਿੱਤਾ ਉਹ ਰਿਪੋਰਟ ਹਰ ਸਿੰਘ ਸਾਹਿਬ ਦੇ ਆਇਆ ਤੇ ਦੇਵਾਂਗੇ ਵੀ ਇਹ ਜਿਹੜਾ ਕਾਰਜ ਆ ਬੜਾ ਵੱਡਾ ਬੇਅਦਬੀ ਦਾ ਇਹ ਵੀ ਆਪਾਂ ਅਕਸਰ ਦੇਖਦੇ ਆ ਕਿ ਕਈ ਗੱਲਾਂ ਜਿਹੜੀਆਂ ਪਹਿਲੇ ਹੋਈਆਂ ਕੋ 10 ਸਾਲ ਪਹਿਲਾਂ 20 ਸਾਲ ਪਹਿਲਾਂ ਉਹਨੂੰ ਤਾਂ ਬੜੇ ਜ਼ੋਰ ਨਾਲ ਚੱਕਦੇ ਤੇ ਅੱਜ ਸਰਕਾਰ ਜਿਹੜੀ ਉਹ ਬੋਨੀ ਹੋ ਗਈ ਕਿ ਅੰਦਰ ਕੋ ਝਗੜਾ ਨਹੀਂ ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋ ਖਤਰਾ ਨਹੀਂ ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ ਬੈਰਨ ਵਾਰਨਿੰਗ ਤੋਂ ਤੇ ਫਿਰ ਅੰਦਰ ਬੂਟਾ ਸਮੇਤ ਜਾਣਾ ਤੇ ਫਿਰ ਅੰਦਰ ਜਾ ਕੇ ਬਿਆਦਮੀ ਕਰਨੀ ਜਿੱਥੇ ਸਤਗੁਰੂ ਜੀ ਦੀ ਖੁਸ਼ੀ ਦੇ ਸਤਗੁਰੂ ਜੀ ਦੀ ਅਸੀਸ ਦੇ ਪਾਤਰ ਬਣੀਏ ਉਥੇ ਪੰਥ ਆਪਣਾ ਜਾਹੋ ਜਲਾਲ ਵੀ ਜਿਹੜਾ ਆ ਉਹ ਸਾਰਾ ਦਿਖਾ ਦਿਓ ਦੂਸਰੀ ਬੇਨਤੀ ਇਹ ਆ ਕਿ ਪਿਛਲੇ ਦਿਨੀ ਤਖਸੀਰੀ ਕਾਲਤਾਰ ਸਾਹਿਬ ਵੱਲੋਂ ਭਾਈ ਬਲਵੰਤ ਸਿੰਘ ਰਾਜਵਾਨ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਪਹਿਲਾਂ ਮੈਨੂੰ ਵੀ ਇੱਕ ਚਿੱਠੀ ਲਿਖੀ ਸੀ ਫਿਰ ਉਹਨੇ ਚਿੱਠੀ ਤਖਸੀਰੀ ਕੇਸ ਜੈਜਤ ਸਰਕਾਰ ਅਦਾਲਤਾਰ ਸਾਹਿਬ ਨੂੰ ਵੀ ਚਿੱਠੀ ਲਿਖੀ ਸੀ ਤੇ ਸਿੰਘ ਸਾਹਿਬ ਨੇ ਫਿਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਮੈਂਬਰ ਤੁਹਾਨੂੰ ਪਤਾ ਹੀ ਆ ਸਾਰੇ ਔਰ ਅਸੀਂ ਫਿਰ ਇੱਕ ਦਿਨ ਮੀਟਿੰਗ ਕਰਕੇ ਇਹ 12-12 ਨੂੰ ਆ ਇੱਕ ਮੋਦੀ ਸਾਹਿਬ ਨੂੰ ਚਿੱਠੀ ਮੇਰੇ ਵੱਲੋਂ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਕਿਹਾ ਸੀ ਸਾਰੀ ਖਤੋਖਤਾਬ ਤੈਅ ਕਰਨੀ ਆ ਇਹ ਮੈਂ ਵੀ ਚਿੱਠੀ ਲਿਖੀ ਤੇ ਇੱਕ ਚਿੱਠੀ ਹਰਮੀਤ ਸਿੰਘ ਕਾਲਕੇ ਨੇ ਵੀ ਲਿਖੀ ਸੀ ਇਹ ਚਿੱਠੀ ਦਾ ਫਿਰ ਸਾਨੂੰ ਜਿਹੜਾ ਜਵਾਬ ਆ ਉਹ ਸਾਨੂੰ 23 ਦਸੰਬਰ ਨੂੰ ਮਿਲਿਆ 23 ਦਸੰਬਰ ਨੂੰ ਉਹਦੇ ਵਿੱਚ ਜਿਹੜਾ ਮੈਂ ਉਹਦਾ ਤੁਹਾਨੂੰ ਥੋੜਾ ਜਿਹਾ ਪੜ੍ਹ ਕੇ ਜਿਹੜਾ ਸਾਨੂੰ ਰਿਪਲਾਈ ਆਇਆ ਦੱਸ ਦਿਆਂ ਪਲੀਜ਼ ਰੈਫਰ ਐਂਡ ਇਨਕਲੋਡ ਲੈਟਰਸ ਅਸੀਨਡ ਫਰਮ ਹਰਜਿੰਦਰ ਸਿੰਘ ਪ੍ਰੈਜ਼ੀਡੈਂਟ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਐਂਡ ਹਮਬੀਰ ਸਿੰਘ ਕਾਲਕਾ ਪ੍ਰੈਜ਼ੀਡੈਂਟ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ wants to meet prime minister along with the high level delegation constituted by shri akal tak sahab to discuss issue regarding the release of bandi sikhs and to leage the amount of remuneration of pai balwant singh rajowan in this regard prime minister has desired that they may meet home minister so ohna ne sanu eh chitti jehdi si ਤੇ ਇਹਨੂੰ ਭੇਜੀ ਤਾਂ ਇਹਦਾ ਲੱਥਾ ਉਹਨਾਂ ਨੇ ਹੋਮ ਮਿਨਿਸਟਰ ਨੂੰ ਵੀ ਭੇਜ ਦਿੱਤਾ। ਹੁਣ ਅਸੀਂ ਇੱਕ ਦਿਨ ਮੀਟਿੰਗ ਕੀਤੀ ਸੀ ਬੈਠ ਕੇ ਤੇ ਉਹਦੇ ਬਾਬਤ ਫਿਰ ਉਹ ਹੁਣ ਤੁਹਾਨੂੰ ਜਿੱਦਣ ਅਸੀਂ ਬੈਠ ਕੇ ਉਹਦਾ ਅਗਾਊ ਫੈਸਲਾ ਜਿਹੜਾ ਕਰਾਂਗੇ ਉਹ ਤੁਹਾਨੂੰ ਕਨਵੇ ਕਰ ਦਊਗਾ। ਕਿਉਂਕਿ ਇਹਦੀ ਡੈਡ ਲਾਈਨ 31 ਤਰੀਕ ਰੱਖੀ ਸੀ 31 ਦਸੰਬਰ। ਤੇ ਰਾਜਵਾਨਾ ਸਾਹਿਬ ਨੇ ਇੱਕ ਚਿੱਠੀ ਮੈਨੂੰ ਹੋਰ ਵੀ ਆ ਹੁਣ ਲਿਖੀ ਆ। ਜਿਹੜੀ ਥੋੜੇ ਦਿਨ ਪਹਿਲਾਂ ਉਹਨਾਂ ਨੇ ਆਪਣੀ ਭੈਣ ਦੇ ਦੁਆਰਾ ਉਹ ਚਿੱਠੀ ਭੇਜੀ ਆ ਸ਼ਾਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਉਸ ਮੀਟਿੰਗ ਦੇ ਉਸ ਜਿਹੜੀ ਉਹਨੂੰ ਚਿੱਠੀ ਲਿਖੀ ਆ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਕਮੇਟੀ ਜਿਹੜੀ ਆ ਇਹ ਆਪਣਾ ਸਾਰਥਕ ਰੋਲ ਅਦਾ ਕਰੇ ਇਸ ਕਰਕੇ ਨਾ ਵੀ ਇਹ ਕਮੇਟੀ ਕਮੇਟੀ ਬਣ ਕੇ ਰਹਿ ਜਾਏ ਸੋ ਅਸੀਂ ਸਾਰੇ ਉਸ ਗੱਲ ਲਈ ਬਿਲਕੁਲ ਤਿਆਰ ਹਾਂ ਤੇ ਤਤਪਰ ਹਾਂ ਪਰ ਮੀਨ ਬਾਈ ਲਈ ਇੱਕ ਜਿਹੜਾ ਪਾਰਲੀਮੈਂਟ ਦੇ ਵਿੱਚ ਸ਼੍ਰੀ ਅਹਿਮਦ ਸ਼ਾਹ ਜਿਹੜੇ ਹੋਮ ਮਿਨਿਸਟਰ ਉਹਨੇ ਬਿਆਨ ਦੇ ਦਿੱਤਾ ਔਰ ਉਹ ਬਿਆਨ ਮੈਂ ਸਮਝਦਾ ਕਦੇ ਵੀ ਅੱਜ ਤੱਕ ਦਾ ਇਤਿਹਾਸ ਰਿਹਾ ਕਦੇ ਵੀ ਕੋਈ ਹੋਮ ਮਿਨਿਸਟਰ ਹੋਵੇ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਵੀ ਆਨਰੇਰੀ ਤੌਰ ਤੇ ਕੋਈ ਹੋਵੇ ਮਿਨਿਸਟਰ ਐਵੇਂ ਇਦਾਂ ਨਹੀਂ ਕਦੇ ਵੀ ਕਰੂਗਾ ਵੀ ਇਹ ਕਿਸੇ ਮर्यादा ਮੈਂ ਹੁਣ ਉਹਦੇ ਬਾਰੇ ਕੀ ਲਾਜ ਵਾਰ ਸਕਦਾ ਪਰ ਉਹਦਾ ਮੈਸੇਜ ਸਿੱਖ ਪੰਥ ਦੇ ਵਿੱਚ ਕੋਈ ਚੰਗਾ ਨਹੀਂ ਗਿਆ ਹਰ ਇੱਕ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਸ ਪਾਰਲੀਮੈਂਟ ਜਿਹੜਾ ਆਪਾਂ ਕਹਿੰਦੇ ਮੰਦਿਰ ਆ ਜਿੱਥੋਂ ਕਾਨੂੰਨ ਘੜੇ ਜਾਂਦੇ ਆ ਠੀਕ ਆ ਕਾਨੂੰਨ ਘੜੇ ਆ ਕਾਨੂੰਨ ਉਹ ਲਾਗੂ ਹੋ ਜਾਣਗੇ ਪਰ ਇਹੋ ਜਿਹੇ ਬੋਲ ਬੋਲਣੇ ਉਹ ਚੰਗੇ ਨਹੀਂ ਜਿਹੜੇ ਦੂਏ ਦੇ ਦਿਲ ਦੇ ਵਿੱਚ ਖੁੱਭ ਜਾਣ ਸੋ ਉਹਨਾਂ ਨੇ ਉਹਦੇ ਬਾਬਤ ਵੀ ਚਿੱਠੀ ਲਿਖੀ ਉਹ ਬਕਰਾ ਕਨਸੈਪਟ ਆ ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ ਪਰ ਸਿੰਘ ਸਾਹਿਬ ਨੇ ਫਿਰ ਸਾਨੂੰ ਇੱਕ ਹੁਣ ਆਦੇਸ਼ ਕੀਤਾ ਕਿ ਤੁਸੀਂ 27 ਜਨਵਰੀ ਤੱਕ ਇਹਦਾ ਹਰ ਹਿੱਲੇ ਚਾਹੇ ਇਧਰਲੇ ਪਾਸੇ ਦਾ ਚਾਹੇ ਉਧਰਲੇ ਪਾਸੇ ਤੁਸੀਂ ਇਹਦਾ ਫੈਸਲਾ ਕਰੋ ਜੇ 27 ਤੱਕ ਨਹੀਂ ਕੋਈ ਫੈਸਲਾ ਹੁੰਦਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਪਟੀਸ਼ਨ ਹੈ ਮਾਰਸੀ ਪਟੀਸ਼ਨ ਉਹਨੂੰ ਵਾਪਸ ਲੈਣ ਲਈ ਗੰਭੀਰਤਾ ਨਾਲ ਵਿਚਾਰ ਕਰਕੇ ਕੋਈ ਫਰੂਟਫੁੱਲ ਉਹਦਾ ਜਿਹੜਾ ਆ ਉਹ ਸਾਰਥਕ ਉੱਤਰਦਾਇਕ ਹੋਊਗੀ। ਸੋ ਅੱਜ ਦੇ ਵਿੱਚ ਸਿਰਫ ਕੇਵਲ ਤਾਂ ਕੇਵਲ ਅਸੀਂ ਬੈਠ ਕੇ ਇਹੋ ਹੀ ਵਿਚਾਰ ਸਾਰੇ ਕੀਤੇ ਆ ਜਿਹੜੇ ਸਰਸੰਮਤੀ ਦੇ ਨਾਲ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਨਗਰ ਕੀਰਤਨ ਪ੍ਰੰਪਰਬ ਹੋਣਾ ਉਹ 10 ਤਰੀਕ ਨੂੰ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਓ। ਮਹਾਪੁਰਸ਼ ਕਾਰਸੇਵਾ ਵਾਲੇ ਮਹਾਪੁਰਸ਼ ਫਿਰ ਆਪਣੇ ਨਿਰਮਲੇ ਮਹਾਪੁਰਸ਼ ਅਦਾਸੀਨ ਮਹਾਪੁਰਸ਼ ਆਸੇ ਵੀ ਆਪਣੇ ਤੌਰ ਤੇ ਚਿੱਠੀਆਂ ਸਾਰਿਆਂ ਨੂੰ ਕੱਢਾਂ ਕਿ ਮੈਂਬਰਾਂ ਦੇ ਡਿਊਟੀਆਂ ਲਾਉਣੇ ਆ ਕਿ ਖਾਮ ਸੇ ਕੰਮ ਸ਼ੁਰੂ ਵਾਲੇ ਦਿਨ ਤੇ ਸਮਾਪਤੀ ਵਾਲੇ ਦਿਨ ਉਹ ਦਿਨ ਜ਼ਰੂਰ ਸਾਰੇ ਮਹਾਪੁਰਸ਼ ਉੱਥੇ ਜਿਹੜੇ ਆ ਉਹ ਸ਼ਾਮਲ ਹੋਣ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਦਿਲ ਦੀਆਂ ਲੱਗੀਆਂ ਤੁਹਾਨੂੰ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਉਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਦਾ ਜਿਹੜਾ ਮੇਨ ਤੌਰ ਤੇ ਸਾਡਾ ਕਿਉਂਕਿ ਹੁੰਦਾ ਤਾਂ ਮਹੀਨਾਵਾਰੀ ਆ ਪਰ ਅੱਜ ਕੁਝ ਇੱਕ ਦੋ ਮਸਲੇ ਹੋਰ ਵੀ ਸੀ ਜਿਹੜੇ ਵਿਚਾਰਨ ਵਾਲੇ ਉਹ ਸਾਰੇ ਵਿਚਾਰੇ ਗਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਚੋਰ ਪਾਣੀ ਰਿਪੋਰਟ ਜੇ ਆਪਾਂ